ਹਾਂਜੀ ਮੈਂ ਡਾਕਟਰ ਐਸ.ਪੀ. ਸਿੰਘ ਪੰਨੋ ਗੁਰਰਾਮਦਾਸ ਹਸਪਤਲ ਕਲਾ ਨੌਰ ਤੋਂ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਰਖੜੀ ਦੀ ਬਹੁਤ-ਬਹੁਤ ਸ਼ੁਭ ਕਾਮਨਾ ਦਿੰਦਾ ਹਾਂ ਅਤੇ ਨਾਲ ਹੀ ਇਹ ਸੰਦੇਸ਼ ਦਿੰਦਾ ਹਾਂ ਕਿ ਜਿਵੇਂ ਕਿ بارشਾਂ ਦਾ ਮੌਸਮ ਹੈ ਤਾਂ ਮਤਲਬ ਪਾਣੀ ਇਕੱਠਾ ਨਾ ਹੋਉਂਦੇ ਹੋ ਘਰ ਵਿੱਚ ਕਿਉਂਕਿ ਇਸ ਤੋਂ ਤੁਹਾਨੂੰ ਪਤਾ ਹੈ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਮੱਛਰ ਉੱਥੇ ਇਕੱਠਾ ਹੁੰਦਾ ਹੈ ਉਸ ਤੋਂ ਡੇਂਗੂ ਮਲੇਰੀਆ ਵਰਗੀਆਂ ਬਿਮਾਰੀਆਂ ਫੈਲ ਸਕਦੀਆਂ ਹਨ ਇਸ ਲਈ ਸਾਰੇ ਸਥਿਤ ਰਹਿਓ ਪਾਣੀ ਇਕੱਠਾ ਨਾ ਹੋਵੇ ਅਤੇ ਇਤਿਹਾਰ ਨੂੰ ਸਾਰੇ ਰਲ ਮਿਲ ਕੇ ਖੁਸ਼ੀ ਨਾਲ ਮਨਾਓ। ਤੁਸੀਂ ਵੀ ਮਤ ਜਿਹੜੇ ਡੇਂਗੂ ਦਾ ਪਈ ਇਹਦਾ ਸਿਸਟਮ ਕਿਵੇਂ ਬਦਲ ਜੂਗਾ। ਦੇਖੋ ਜੀ ਇਹ ਜਿਹੜਾ ਡੇਂਗੂ ਹੈ ਇਹ ਜਿਹੜਾ ਮੱਛਰ ਹੁੰਦਾ ਹੈ ਦਿਨ ਵੇਲੇ ਕੱਟਦਾ ਜ਼ਿਆਦਾ ਤੇ ਜਿਹੜਾ ਮਲੇਰੀਆ ਵਾਲਾ ਮੱਛਰ ਹੁੰਦਾ ਹੈ ਜ਼ਿਆਦਾ ਰਾਤ ਵੇਲੇ ਕੱਟਦਾ ਤੇ ਇਹਨਾਂ ਲੱਛਣ ਉਹੀ ਨੇ ਬੁਖਾਰ ਤੇ ਨਾਲ ਸਰੀਰ ਦਾ ਟੁੱਟਣਾ ਭਜਣਾ ਸਿਰਦਰਦ ਅਤੇ ਹੋਰ ਇਹੋ ਜਿਹੇ ਲੱਛਣ ਜਿਹੜੇ ਹੁੰਦੇ ਨੇ ਠੰਡ ਲੱਗਦੀ ਹੈ। ਇਹ ਹਾਲੇ ਲੱਛਣ ਆਉਂਦੇ ਨੇ ਤਾਂ ਇਹਦੇ ਸਿ ਆਪਾਂ ਇਸ ਤੋਂ ਬਿਹਤਰ ਹੈ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਤੇ ਜਿਵੇਂ ਪਹਿਲਾਂ ਦੱਸਿਆ ਪਾਣੀ ਇਕੱਠਾ ਨਾ ਹੁੰਦਿਓ ਉਹਦੇ ਨਾਲ ਮੱਛਰ ਨਹੀਂ ਬਣੇਗਾ ਤਾਂ ਇਹ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹਾਂ ਜੀ ਮੈਂ ਡਾਕਟਰ ਐਸ.ਪੀ. ਸਿੰਘ ਪੰਨੋ ਗੁਰ ਰਾਮਦਾਸ ਹਸਪੀਟਲ ਕਲਾ ਨੌਰ ਤੋਂ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਰਖੜੀ ਦੀ ਬਹੁਤ-ਬਹੁਤ ਸ਼ੁਭ ਕਾਮਨਾ ਦਿੰਦਾ ਹਾਂ ਅਤੇ ਨਾਲ ਹੀ ਇਹ ਸੰਦੇਸ਼ ਦਿੰਦਾ ਹਾਂ ਕਿ ਜਿਵੇਂ ਕਿ ਬਾਰਸ਼ਾਂ ਦਾ ਮੌਸਮ ਆਇਆ ਤਾਂ ਮਤਲਬ ਪਾਣੀ ਇਕੱਠਾ ਨਾ ਹੁੰਦਿਓ ਘਰ ਵਿੱਚ ਕਿਉਂਕਿ ਇਸ ਤੋਂ ਤੁਹਾਨੂੰ ਪਤਾ ਹੈ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਮੱਛਰ ਉੱਥੇ ਇਕੱਠਾ ਹੁੰਦਾ ਹੈ ਉਸ ਤੋਂ ਡੇਂਗੂ ਮਲੇਰੀਆ ਵਰਗੀਆਂ ਬਿਮਾਰੀਆਂ ਫੈਲ ਸਕਦੀਆਂ ਹਨ ਇਸ ਲਈ ਸਾਰੇ ਸਤਿਅਤ ਰਹੋ ਪਾਣੀ ਇਕੱਠਾ ਨਾ ਹੁੰਦਿਓ ਅਤੇ ਇਤਿਹਾਰ ਨੂੰ ਸਾਰੇ ਰਲ ਮਿਲ ਕੇ ਖੁਸ਼ੀ ਨਾਲ ਮਨਾਓ ਉਸ ਬਾਰੇ ਨੂੰ ਕਿ ਜਿਹੜੇ ਉਹ ਡੇਂਗੂ ਜੋ ਹੈ ਇਹ ਸਿਸਟਮ ਕਿਵੇਂ ਕਰਦਾ ਹੈ ਦੇਖੋ ਜੀ ਇਹ ਜਿਹੜਾ ਡੇਂਗੂ ਹੈ ਇਹ ਜਿਹੜਾ ਮੱਛਰ ਹੁੰਦਾ ਹੈ ਦਿਨ ਵੇਲੇ ਟੱਟਦਾ ਜ਼ਿਆਦਾ ਤੇ ਜਿਹੜਾ ਮਲੇਰੀਆ ਵਾਲਾ ਮੱਛਰ ਹੁੰਦਾ ਹੈ ਜ਼ਿਆਦਾ ਰਾਤ ਵੇਲੇ ਕੱਟਦਾ ਇਹਨ ਲੱਛਣ ਹੋਈ ਨੇ ਬੁਖਾਰ ਤੇ ਨਾਲ ਸਰੀਰ ਦਾ ਟੁੱਟਣਾ ਭਜਣਾ ਸਿਰਦਰਦ ਅਤੇ ਹੋਰ ਇਹੋ ਜਿਹੇ ਲੱਛਣ ਜਿਹੜੇ ਹੁੰਦੇ ਨੇ ਠੰਡ ਲੱਗਦੀ ਹੈ ਇਹੋ ਜਿਹੇ ਲੱਛਣ ਆਂਦੇ ਨੇ ਤਾਂ ਇਹਦੇ ਸਿ ਆਪਾਂ ਇਸ ਤੋਂ ਬਿਹਤਰ ਹੈ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਤੇ ਜਿਵੇਂ ਪਹਿਲਾਂ ਵੀ ਦੱਸਿਆ ਪਾਣੀ ਇਕੱਠਾ ਨਾ ਹੁੰਦਿਓ ਉਹਦੇ ਨਾਲ ਮੱਛਰ ਨਹੀਂ ਬਣੇਗਾ ਤਾਂ ਇਹ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹਾਂਜੀ ਮੈਂ ਡਾਕਟਰ ਐਸ.ਪੀ. ਸਿੰਘ ਪੰਨੋ ਗੁਰਰਾਮਦਾਸ ਹਸਪੀਟਲ ਕਲਰਨੌਰ ਦਾ ਮੈਂ ਸਾਰੇ ਲੱਖਣਵਸੀਆਂ ਨੂੰ ਰਖੜੀ ਦੀ ਬਹੁਤ-ਬਹੁਤ ਸ਼ੁਭ ਕਾਮਨਾ ਦਿੰਦਾ ਹਾਂ ਅਤੇ ਨਾਲ ਹੀ ਇਹ ਸੰਦੇਸ਼ ਦਿੰਦਾ ਹਾਂ ਕਿ ਜਿਵੇਂ ਕਿ بارشਾਂ ਦਾ ਮੌਸਮ ਹੈ ਤਾਂ ਮਤਲਬ ਪਾਣੀ ਇਕੱਠਾ ਨਾ ਹੋਉਂਦੇ ਹੋ ਕਰਕੇ ਜਿਵੇਂ ਇਸ ਤੋਂ ਤੁਹਾਨੂੰ ਪਤਾ ਹੈ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਮੱਛਰ ਉੱਥੇ ਇਕੱਠਾ ਹੁੰਦਾ ਹੈ ਉਸ ਤੋਂ ਡੇਂਗੂ ਮਲੇਰੀਆ ਵਰਗੀਆਂ ਬਿਮਾਰੀਆਂ ਫੈਲ ਸਕਦੀਆਂ ਹਨ ਇਸ ਲਈ ਸਾਰੇ ਸ sạchੇ ਰਹਿਓ ਪਾਣੀ ਇਕੱਠਾ ਨਾ ਹੋਂਦੇ ਹੋ ਅਤੇ ਇਤਿਹਾਰ ਨੂੰ ਸਾਰੇ ਰਾਨ ਮਿਲ ਕੇ ਖੁਸ਼ੀ ਨਾਲ ਮਨਾਓ ਉਸ ਤੋਂ ਬਈ ਮੈਂ ਤੁਹਾਨੂੰ ਜਿਹੜੇ ਉਹ ਡੈਂਗੂ ਦਾ ਪਈ ਇਹਦਾ ਸਿਸਟਮ ਕਿਵੇਂ ਬਦਲਦਾ ਹੈ ਦੇਖੋ ਜੀ ਇਹ ਜਿਹੜਾ ਡੈਂਗੂ ਹੈ ਇਹ ਜਿਹੜਾ ਮੱਛਰ ਹੁੰਦਾ ਹੈ ਦਿਨ ਵੇਲੇ ਟੱਟਦਾ ਜ਼ਿਆਦਾ ਤੇ ਜਿਹੜਾ ਮਲੇਰੀਆ ਵਾਲਾ ਮੱਛਰ ਹੁੰਦਾ ਹੈ ਜ਼ਿਆਦਾ ਰਾਤ ਵੇਲੇ ਕੱਟਦਾ ਤੇ ਇਹਨਾਂ ਲੱਛਣ ਉਹੀ ਨੇ ਬੁਖਾਰ ਤੇ ਨਾਲ ਸਰੀਰ ਦਾ ਟੁੱਟਣਾ ਭਜਣਾ ਸਿਰਦਰਦ ਅਤੇ ਹੋਰ ਇਹੋ ਜਿਹੇ ਲੱਛਣ ਜਿਹੜੇ ਹੁੰਦੇ ਨੇ ਠੰਡ ਲੱਗਦੀ ਹੈ ਇਹੋ ਜਿਹੇ ਲੱਛਣ ਆਂਦੇ ਨੇ ਤਾਂ ਇਹਦੇ ਸਿ ਆਪਾਂ ਇਸ ਤੋਂ ਬਿਹਤਰ ਹੈ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਕਿ ਜਿਵੇਂ ਪਹਿਲਾਂ ਦੱਸਿਆ ਪਾਣੀ ਇਕੱਠਾ ਨਾ ਹੁੰਦਿਓ ਉਹਦੇ ਨਾਲ ਮੱਛਰ ਨਹੀਂ ਬਣੇਗਾ ਤਾਂ ਇਹ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ